ਪੰਜਾਬ ਐਂਡ ਸਿੰਧ ਬੈਂਕ ਵੱਲੋਂ ਇੱਕ ਵਿਸ਼ਾਲ ਮੈਗਾ ਪ੍ਰਾਪਰਟੀ ਸ਼ੋਅ ਦਾ ਆਯੋਜਨ ਕੀਤਾ ਗਿਆ। ਇਹ ਵਿਸ਼ੇਸ਼ ਪ੍ਰੋਗਰਾਮ ਬੈਂਕ ਅੰਮ੍ਰਿਤਸਰ, ਫਰੀਦਕੋਟ ਅਤੇ ਗੁਰਦਾਸਪੁਰ ਜ਼ੋਨਲ ਦਫ਼ਤਰਾਂ ਦੇ ਸਾਂਝੇ ਸਹਿਯੋਗ ਨਾਲ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਕਸਦ 30 ਦਸੰਬਰ 2025 ਨੂੰ ਹੋਣ ਵਾਲੀ ਈ-ਨਿਲਾਮੀ ਦੀਆਂ ਚੁਣੀਆਂ ਗਈਆਂ ਪ੍ਰਾਈਮ ਰਿਹਾਇਸ਼ੀ ਅਤੇ ਵਪਾਰਕ ਜਾਇਦਾਦਾਂ ਦਾ ਪ੍ਰਦਰਸ਼ਨ ਕਰਨਾ ਸੀ। ਇਸ ਪ੍ਰੋਗਰਾਮ ਦੀ ਪ੍ਰਧਾਨਗੀ ਜ਼ੋਨਲ ਮੈਨੇਜਰ ਸਰਦਾਰ ਗੁਰਮੀਤ ਸਿੰਘ ਨੇ ਕੀਤੀ। ਉਹਨਾਂ ਦੇ ਨਾਲ ਚੀਫ ਮੈਨੇਜਰ ਸ਼੍ਰੀ ਪ੍ਰਵੀਨ ਕੁਮਾਰ, ਚੀਫ ਮੈਨੇਜਰ ਸ਼੍ਰੀ ਚੰਦਰਪਾਲ ਮਹਿਰਮੀ, ਸੀਨੀਅਰ ਮੈਨੇਜਰ ਸ਼੍ਰੀ ਮਨੀਸ਼ ਕੁਮਾਰ, ਮੈਨੇਜਰ ਸ਼੍ਰੀਮਤੀ ਸ਼ਰੂਤੀ ਪਾਲ ਅਤੇ ਮੈਨੇਜਰ ਸ਼੍ਰੀ ਗੁਰਮੀਤ ਸਿੰਘ ਨੇ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਇਸ ਤੋਂ ਇਲਾਵਾ ਗੁਰਦਾਸਪੁਰ ਅਤੇ ਫਰੀਦਕੋਟ ਜ਼ੋਨ ਦੇ ਸੀਨੀਅਰ ਅਧਿਕਾਰੀ ਵੀ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਸ਼ਹਿਰ ਦੇ ਪ੍ਰਮੁੱਖ ਪ੍ਰਾਪਰਟੀ ਡੀਲਰਾਂ, ਇਨਫੋਰਸਮੈਂਟ ਏਜੰਸੀਆਂ ਅਤੇ ਰਿਕਵਰੀ ਏਜੰਸੀਆਂ ਨੂੰ ਬੈਂਕ ਦੀਆਂ ਜਾਇਦਾਦਾਂ ਈ-ਵਿਊਇੰਗ ਕਾਰਵਾਈ ਕੀਤੀ ਗਈ। ਜ਼ੋਨਲ ਮੈਨੇਜਰ ਸ਼੍ਰੀ ਗੁਰਮੀਤ ਸਿੰਘ ਨੇ ਦੱਸਿਆ ਕਿ ਬੈਂਕ ਵੱਲੋਂ ਨਿਵੇਸ਼ਕਾਂ ਦੀ ਸਹੂਲਤ ਲਈ ਸਾਰੀ ਪ੍ਰਕਿਰਿਆ ਨੂੰ ਪਾਰਦਰਸ਼ੀ ਨਾਲ ਬਣਾਇਆ ਗਿਆ ਹੈ। ਚੀਫ ਮੈਨੇਜਰ ਸ਼੍ਰੀ ਪ੍ਰਵੀਨ ਕੁਮਾਰ ਅਤੇ ਸ਼੍ਰੀ ਚੰਦਰਪਾਲ ਮਹਿਰਮੀ ਨੇ ਮੌਕੇ ਤੇ ਹਾਜ਼ਰ ਨਿਵੇਸ਼ਕਾਂ ਦੀਆਂ ਜਾਇਦਾਦਾਂ ਨਾਲ ਸੰਬੰਧਿਤ ਤਕਨੀਕੀ ਅਤੇ ਕਾਨੂੰਨੀ ਪੁੱਛਗਿੱਛ ਦਾ ਨਿਪਟਾਰਾ ਵੀ ਕੀਤਾ। ਬੈਂਕ ਅਧਿਕਾਰੀਆਂ ਨੇ ਸਮੂਹ ਨਿਵੇਸ਼ਕਾਂ ਅਤੇ ਏਜੰਸੀਆਂ ਨੂੰ ਅਪੀਲ ਕੀਤੀ ਕਿ ਉਹ 30 ਦਸੰਬਰ ਨੂੰ ਹੋਣ ਵਾਲੀ ਨਿਲਾਮੀ ਵਿੱਚ ਵੱਧ ਤੋਂ ਵੱਧ ਲਾਹਾ ਲੈਣ। ਪ੍ਰੋਗਰਾਮ ਦੇ ਅੰਤ ਵਿੱਚ ਮੈਨੇਜਰ ਗੁਰਮੀਤ ਸਿੰਘ ਅਤੇ ਸ਼ਰੂਤੀ ਪਾਲ ਨੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ।
ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਮੈਂ ਤੁਹਾਨੂੰ ਇੱਕ ਦਾ ਬਰੀਫ ਦੇਣਾ ਚਾਹਾਂਗਾ ਕਿ ਪੰਜਾਬ ਐਂਡ ਸਿੰਧ ਬੈਂਕ ਦੀ ਤਰਫੋਂ ਇੱਕ 30 ਦਸੰਬਰ ਨੂੰ ਇੱਕ ਮੈਗਾ ਈ ਆਕਸ਼ਨ ਪ੍ਰਾਪਰਟੀ ਦੀ ਲਗਾਈ ਜਾ ਰਹੀ ਹੈ। ਜਿਹੜੀਆਂ ਪ੍ਰਾਪਰਟੀਆਂ ਸਾਡੇ ਕੋਲ ਰਹਿਣ ਨੇ ਔਰ ਜਿਹੜੇ ਖਾਤੇ ਐਨਪੀਏ ਬਣ ਜਾਂਦੇ ਆ, ਉਹਨਾਂ ਦੀ ਇੱਕ ਮੈਗਾ ਆਕਸ਼ਨ ਲਗਾਈ ਜਾ ਰਹੀ ਹੈ 30 ਦਸੰਬਰ ਨੂੰ। ਤੇ ਉਹਦੇ ਉਪਲਕਸ਼ 'ਚ ਅੱਜ ਪੂਰੇ ਪੰਜਾਬ ਦੀਆਂ ਜਿਹੜੀਆਂ 236 ਪ੍ਰਾਪਰਟੀਆਂ ਨੇ, ਉਹ ਇੱਥੇ ਅਸੀਂ ਡਿਸਪਲੇ ਕੀਤੀਆਂ ਹੋਈਆਂ ਨੇ, ਜਿਹਦੇ ਵਿੱਚ ਕਮਰਸ਼ੀਅਲ, ਰੈਜ਼ੀਡੈਂਸ਼ੀਅਲ, ਆਲ ਟਾਈਪਸ ਦੀ ਪ੍ਰਾਪਰਟੀਆਂ, ਪਲਾਟ, ਮਕਾਨ ਹੈਗੇ ਨੇ। ਔਰ ਇਹ ਪੂਰੇ ਪੰਜਾਬ ਦੀਆਂ 236 ਪ੍ਰਾਪਰਟੀਆਂ ਅਸੀਂ ਡਿਸਪਲੇ ਕਰ ਰਹੇ ਹਾਂ ਔਰ ਇੱਥੇ ਪਾਰਟਿਕੂਲਰਲੀ ਅੰਮ੍ਰਿਤਸਰ ਦੇ ਵਿੱਚ ਔਰ ਚੰਡੀਗੜ੍ਹ ਦੇ ਵਿੱਚ। ਅੰਮ੍ਰਿਤਸਰ ਦੇ ਵਿੱਚ ਅੱਜ ਜਿਹੜੇ ਸਾਡੇ ਤਿੰਨ ਜ਼ੋਨ ਨੇ ਪੰਜਾਬ ਦੇ, ਅੰਮ੍ਰਿਤਸਰ, ਗੁਰਦਾਸਪੁਰ ਤੇ ਫਰੀਦਕੋਟ, ਉਹਨਾਂ ਦੀ ਪ੍ਰਾਪਰਟੀ ਡਿਸਪਲੇ ਕੀਤੀਆਂ ਗਈਆਂ। ਤੇ ਅਸੀਂ ਸਾਰਿਆਂ ਨੂੰ ਇੱਥੇ ਆਹਵਾਨ ਕੀਤਾ ਹੈ, ਜਿਹੜੇ ਵੀ ਇੰਟਰਸਟ ਰੱਖਦੇ ਨੇ, ਪ੍ਰਾਪਰਟੀ ਸੇਲ ਪਰਚੇਜ਼ ਦਾ ਕੰਮ ਕਰਦੇ ਆ ਔਰ ਇਹ ਜਿਸ ਟਾਈਪ ਦੀ ਸਾਰੀ ਪ੍ਰਾਪਰਟੀਜ਼ ਆ, ਤੁਹਾਨੂੰ ਜਿਹੜੀ ਵੀ ਕੋਈ ਸੂਟ ਕਰਦੀ ਹੈ, ਤੁਸੀਂ ਆਪਣੀ ਬਿਡ ਪਾਓ। ਔਰ ਇਹਨਾਂ ਪ੍ਰਾਪਰਟੀਜ਼ ਦੀ ਕੋਈ ਫਰਦਰ ਜਾਣਕਾਰੀ ਲੈਣੀ ਤੇ ਸਾਡੇ ਇੱਥੇ ਪੂਰੇ ਪ੍ਰੋਪਰ ਬ੍ਰਾਂਚ ਗੁਰਦਾਸਪੁਰ ਜ਼ੋਨ ਦੀ ਤਰਫੋਂ ਵੀ ਚੀਫ ਮੈਨੇਜਰ ਸਾਹਿਬ, ਪੂਰੀ ਟੀਮ ਬੈਠੀ ਹੋਈ ਹੈ, ਫਰੀਦਕੋਟ ਦੀ ਤਰਫੋਂ ਵੀ ਪੂਰੀ ਟੀਮ ਬੈਠੀ ਹੈ। ਤੇ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਤੁਹਾਨੂੰ ਅਗਰ ਫਰੀਦਕੋਟ ਔਰ ਗੁਰਦਾਸਪੁਰ ਦੀ ਕੋਈ ਪ੍ਰਾਪਰਟੀ ਪਸੰਦ ਆਉਂਦੀ ਹੈ ਔਰ ਵਧੀ ਕੋਈ ਜਾਣਕਾਰੀ ਲੈਣੀ ਹੈ ਤੇ ਉਸ ਪ੍ਰੋਪਰ ਡੈਸਕ ਤੇ ਜਾ ਕੇ ਪੁੱਛ ਕੇ ਜਿਹੜੀ ਪ੍ਰਾਪਰਟੀ ਤੁਹਾਨੂੰ ਸੂਟ ਕਰਦੀ ਹੈ, ਉਹਦੀ ਪੂਰੀ ਡਿਟੇਲ ਲੈ ਕੇ ਤੁਸੀਂ ਉਹਦੀ ਬਿਡ ਆਪਣੀ ਆਈਡੀ ਕ੍ਰੀਏਟ ਕਰਵਾ ਕੇ ਇੱਥੇ ਆਨਲਾਈਨ ਹੁਣੇ ਹੀ ਆਪਣੀ ਆਈਡੀ ਕ੍ਰੀਏਟ ਕਰਵਾ ਕੇ ਬਿਡ ਪਾ ਸਕਦੇ ਹੋ। ਔਰ ਵੱਧ ਤੋਂ ਵੱਧ ਇਹਦੇ ਵਿੱਚ ਪਾਰਟਿਸਿਪੇਟ ਕਰੋ, ਕਿਉਂਕਿ ਬੈਂਕ ਦੀਆਂ ਪ੍ਰਾਪਰਟੀਆਂ ਬੈਂਕ ਕੋਲ ਰਹਿਣ ਨੇ, ਸਾਰਾ ਬੈਂਕ ਦੀ ਜ਼ਿੰਮੇਵਾਰੀ ਹੈ। ਤੇ ਤੁਸੀਂ ਜਿਹੜੀ ਸਾਰਿਆਂ ਨੂੰ ਇਹ ਰਿਕੁਐਸਟ ਹੈ ਕਿ ਇਹਦਾ ਜਿਹੜਾ ਕੈਂਪੇਨ ਅਸੀਂ ਚਲਾਇਆ, ਆਪਣੀਆਂ ਪ੍ਰਾਪਰਟੀਆਂ ਜਿਹੜੀਆਂ ਦੇਖ ਕੇ ਜਿਹੜੀ ਤੁਹਾਨੂੰ ਸੂਟ ਕਰਦੀ ਹੈ ਤੇ ਇਹਦੀ ਬਿਡ ਪਾਓ, ਤਾਂ ਕਿ ਵੱਧ ਤੋਂ ਵੱਧ ਜਿਹੜਾ ਸਾਡਾ ਇਹ ਜਿਹੜਾ ਪ੍ਰੋਗਰਾਮ ਹੈ। ਔਰ ਇਹ ਸਾਡੇ ਐਫਜੀਐਮ ਆਫਿਸ ਹੈਗਾ ਚੰਡੀਗੜ੍ਹ, ਸਾਡੇ ਫੀਲਡ ਜਨਰਲ ਮੈਨੇਜਰ ਹੈਗੇ ਸ਼੍ਰੀ ਚਮਨ ਲਾਲ ਜੀ, ਉਹਨਾਂ ਦਾ ਇਹ ਵਿਜ਼ਨ ਸੀਗਾ ਕਿ 30 ਤਰੀਕ ਆਕਸ਼ਨ ਅਸੀਂ ਪਹਿਲੇ ਲਗਾ ਦਿੰਦੇ ਸੀ, ਪੇਪਰ 'ਚ ਕੱਢ ਦਿੰਦੇ ਸੀ, ਪਰ ਉਹਨਾਂ ਦਾ, ਸਾਡੇ ਐਫਜੀਐਮ ਸਾਹਿਬ ਚਮਨ ਲਾਲ ਜੀ ਦਾ ਵਿਜ਼ਨ ਸੀਗਾ ਕਿ ਇੱਕ ਇਦਾਂ ਦਾ ਪ੍ਰੋਗਰਾਮ ਕੀਤਾ ਜਾਏ ਜਿੱਥੇ ਪ੍ਰੋਸਪੈਕਟਿਵ ਜਿਹੜੇ ਬਾਇਰ ਹੈਗੇ ਨੇ, ਉਹਨਾਂ ਨੂੰ ਬੁਲਾਇਆ ਜਾਏ, ਉਹ ਇੱਕ ਪ੍ਰਾਪਰਟੀ ਦਾ ਵਿਊ ਪੁਆਇੰਟ ਲੈਣ, ਉਹਨੂੰ ਦੇਖਣ, ਉਹਦੀ ਵੀਡੀਓ ਦੇਖਣ, ਫਿਰ ਡਿਸੀਜਨ ਲੈਣ, ਤਾਂ ਕਿ ਜਿਹੜਾ ਸਾਡਾ ਈ ਆਕਸ਼ਨ ਦਾ ਕੈਂਪੇਨ ਹੁੰਦਾ ਇਹ ਸਕਸੈਸਫੁਲ ਹੋਏ। ਤੇ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗਾ ਕਿ ਤੁਸੀਂ ਇਹਦਾ ਭਰਪੂਰ ਫਾਇਦਾ ਲਓ, ਜਿਹੜੀ ਪ੍ਰਾਪਰਟੀ ਤੁਹਾਨੂੰ ਸੂਟ ਕਰਦੀ ਹੈ ਉਹ ਉਹਦੀ ਬਿਡ ਪਾਓ, ਤਾਂ ਕਿ ਸਾਡੇ ਬੈਂਕ ਦਾ ਐਜ਼ ਵੈਲ ਸਾਡੇ ਐਫਜੀਐਮ ਸਾਹਿਬ ਦਾ ਜਿਹੜਾ ਵਿਜ਼ਨ ਹੈ ਉਹ ਕਾਮਯਾਬ ਹੋਏ ਔਰ ਇਹ ਵੱਧ ਤੋਂ ਵੱਧ ਜਿਹੜੀਆਂ ਪ੍ਰਾਪਰਟੀਆਂ ਅਸੀਂ ਬੈਂਕ ਦੀਆਂ ਸੇਲ ਕਰ ਪਾਈਏ।
ਆਮ ਲੋਕ ਕਿਵੇਂ ਸਰ ਤੁਹਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਨੇ, ਜਿਹਨਾਂ ਲੋਕਾਂ ਨੂੰ ਚਾਹਵਾਨ?
ਅਸੀਂ ਇਹਦੇ ਵਿੱਚ ਪੇਪਰ ਵਿੱਚ ਐਡ ਆ ਰਹੀ ਹੈ, ਨੈਸ਼ਨਲ ਇੰਗਲਿਸ਼ ਪੇਪਰ 'ਚ ਐਡ ਆ ਰਹੀ ਹੈ, ਇੱਕ ਜਿਹੜਾ ਲੋਕਲ ਰੀਜਨਲ ਲੈਂਗੁਏਜ ਦਾ ਪੇਪਰ ਹੈ ਉਹਦੇ 'ਚ ਐਡ ਦਿੱਤੀ ਬੈਂਕ ਨੇ ਚਾਰ ਪੰਜ ਵਾਰੀ। ਇਹਦੀ ਭਰਪੂਰ ਪਬਲਿਸਿਟੀ ਹੈ। ਸਾਡੇ ਜਿਹੜੇ WhatsApp group ਬਣੇ ਹੋਏ ਨੇ ਉਹਦੇ ਵਿੱਚ ਇਹਦੀ ਪਬਲਿਸਿਟੀ ਕੀਤੀ ਗਈ ਹੈ, ਪੇਪਰ 'ਚ ਕਢਾਇਆ ਗਿਆ ਹੈ, ਹਰ ਬ੍ਰਾਂਚ ਦੇ ਬਾਹਰ ਦਾ ਨੋਟਿਸ ਡਿਸਪਲੇ ਕੀਤਾ ਗਿਆ ਹੈ। ਔਰ ਇੱਕ ਅੱਜ ਸਾਰੇ ਜਿੰਨੇ ਰਿਲੇਟਡ ਪਰਸਨ ਹੈਗੇ ਇਹਦੀ ਅਸੀਂ ਪ੍ਰੋਪਰ ਐਡਵਰਟਾਈਜ਼ਮੈਂਟ ਕਰਕੇ ਇਹ ਇੱਕ ਇੱਥੇ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਜਿਹਦੇ 'ਚ ਆਲ ਪ੍ਰਾਪਰਟੀਆਂ ਔਨ ਵੀਡੀਓ ਡਿਸਪਲੇ ਲਗਾਈਆਂ ਗਈਆਂ। ਅੱਗੇ ਬੈਂਕ ਵੱਲੋਂ ਭਰਪੂਰ ਯਤਨ ਕੀਤਾ ਗਿਆ ਕਿ ਹਰ ਬੰਦੇ ਨੂੰ ਜਿਹੜਾ ਇੰਟਰਸਟ ਰੱਖਦਾ ਹੈ ਇਹਦੀ ਇਨਫੋਰਮੇਸ਼ਨ ਮਿਲੇ ਔਰ ਉਹਨਾਂ ਨੂੰ ਨੌਲੇਜ ਹੋਏ ਕਿ ਇਹ ਪ੍ਰੋਗਰਾਮ ਕਿਸ ਬਾਰੇ ਰੱਖਿਆ ਗਿਆ।